ਗੁਰਬਾਣੀ ਵਿੱਚ ਸਤਿਗੁਰ ਪਾਤਸ਼ਾਹ ਜੀ ਮਨ ਨੂੰ ਖੋਜਣ ਦੀ ਗੱਲ ਕਰ ਰਹੇ ਨੇ ਕਿ ਮਨ ਨੂੰ ਕਿਵੇਂ ਖੋਜਿਆ ਜਾਂਦਾ ਹੈ, ਮਨ ਕਿਵੇਂ ਖੋਜੀਏ। ਤਾਂ ਸਭ ਤੋਂ ਪਹਿਲਾਂ ਜਿਹੜਾ ਵਿਅਕਤੀ ਆਪਣੇ ਆਪ ਦੀ ਸਵੈ ਪੜਚੋਲ ਕਰਦਾ ਹੈ, ਆਪਣੇ ਆਪ ਦੀ ਪਰਖ ਕਰਦਾ ਹੈ, ਆਪਣੇ ਅੰਦਰ ਝਾਤੀ ਮਾਰਦਾ ਹੈ, ਆਪਣੇ ਗੁਣਾਂ ਔਗਣਾਂ ਦੀ ਵਿਚਾਰ ਕਰਦਾ ਹੈ, ਜਿਹੜਾ ਆਪਣੇ ਜੀਵਨ ਦੇ ਵਿੱਚ ਹੰਕਾਰ ਦੇ ਪੱਖ ਤੋਂ ਹੋਏ ਲਾਸ ਨੁਕਸਾਨ ਨੂੰ ਵਿਚਾਰਦਾ ਹੈ ਵੀ ਅੱਜ ਤੱਕ ਮੈਨੂੰ ਕੀ ਨੁਕਸਾਨ ਹੋਇਆ ਹੈ ਤੇ ਕੀ ਲਾਭ ਹੋਇਆ ਹੈ, ਕਿੰਨੇ ਮੇਰੇ ਵਿੱਚ ਗੁਣ ਹਨ ਤੇ ਕਿੰਨੇ ਔਗਣ ਹਨ, ਕਿੰਨਾ ਮੇਰਾ ਜੀਵਨ ਚੰਗਿਆਈ ਦੇ ਪੱਖ ਵਾਲਾ ਹੈ ਤੇ ਕਿੰਨਾ ਬੁਰਿਆਈ ਦੇ ਪੱਖ ਵਾਲਾ ਹੈ। ਆਪਣੇ ਆਪ ਨੂੰ ਪੜ੍ਹਨਾ, ਆਪਣੇ ਆਪ ਦੀ ਪੜਚੋਲ ਕਰਨਾ, ਆਪਣੇ ਅੰਦਰ ਝਾਤੀ ਮਾਰ ਲੈਣੀ ਤੇ ਗੁਰੂ ਦੀ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਉਸ ਰਾਹ ਤੇ ਤੋਰਨ ਦਾ ਉਦਮ ਕਰਨਾ ਹੀ ਮਨ ਨੂੰ ਖੋਜਣਾ ਹੈ। ਜਿਹੜਾ ਵਿਅਕਤੀ ਗੁਰਬਾਣੀ ਨੂੰ ਪੜ੍ਹ ਕੇ ਸਮਝ ਕੇ ਉਸ ਉੱਤੇ ਚੱਲਣ ਦਾ ਯਤਨ ਕਰਦਾ ਹੈ, ਉਹੀ ਮਨ ਦੀ ਖੋਜ ਹੈ। ਸਤਿਗੁਰ ਪਾਤਸ਼ਾਹ ਜੀ ਆਖਦੇ ਨੇ ਵੀ ਮਨ ਨੂੰ ਜਦੋਂ ਬੰਦਾ ਖੋਜਦਾ ਹੈ ਨਾ, ਤਾਂ ਉਸ ਸਮੇਂ ਸਹੀ ਤੇ ਗਲਤ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਵੀ ਕੀ ਸਹੀ ਹੈ ਤੇ ਜੀਵਨ ਵਿੱਚ ਕੀ ਗਲਤ ਹੈ, ਉਹਦੀ ਸਾਨੂੰ ਸਮਝ ਆਉਣੀ ਸ਼ੁਰੂ ਹੁੰਦੀ।